ਨੰਦਿਨੀ ਸ਼ਾਮ ਨੂੰ ਟਹਿਲਦੀ ਹੋਈ ਬਗੀਚੇ ਦੇ ਪਿਛਲੇ ਪਾਸੇ ਵੱਲ ਜਾ ਰਹੀ ਸੀ, ਤਦ ਹੀ ਉਸਦੀ ਸੱਸ ਨੇ ਉਸਨੂੰ ਸਖ਼ਤ ਆਵਾਜ਼ ਵਿੱਚ ਰੋਕਦਿਆਂ ਕਿਹਾ, "ਨੀ ਵਹੁਟੀਏ, ਕੁਝ ਵੀ ਹੋ ਜਾਵੇ ਬਗੀਚੇ ਦੇ ਪਿਛਲੇ ਪਾਸੇ ਵੱਲ ਨੂੰ ਤੂੰ ਕਦੇ ਨਾ ਜਾਇਆ ਕਰੀਂ।" ਇਹ ਸੁਣ ਕੇ ਨੰਦਨੀ ਹੈਰਾਨ ਹੋ ਕੇ ਬੋਲੀ, "ਕਿਉਂ ਮੰਮੀ ਜੀ? ਪਿਛਲੇ ਪਾਸੇ ਵਿੱਚ ਅਜਿਹਾ ਕੀ ਹੈ ਜੋ ਮੈਂ ਉੱਥੇ ਨਹੀਂ ਜਾ ਸਕਦੀ?" ਇਹ ਸੁਣਦਿਆਂ ਹੀ ਉਸਦੀ ਸੱਸ ਗੁੱਸੇ ਵਿੱਚ ਭੜਕ ਉੱਠੀ, "ਅੱਜ-ਕੱਲ੍ਹ ਦੀਆਂ ਕੁੜੀਆਂ ਕਿੰਨੀਆਂ ਬੇਅਦਬ ਹੋ ਗਈਆਂ ਨੇ। ਸੱਸ ਕਿਸੇ ਕੰਮ ਲਈ ਮਨ੍ਹਾ ਕਰ ਰਹੀ ਹੈ ਤੇ ਉਲਟਾ ਮੇਰੇ ਨਾਲ ਹੀ ਜ਼ੁਬਾਨ ਲੜਾ ਰਹੀ ਹੈ। ਸਾਡੇ ਸਮੇਂ ਵਿੱਚ ਤਾਂ ਅਸੀਂ ਸੱਸ-ਸਹੁਰੇ ਦੀ ਗੱਲ ਅੱਖਾਂ ਬੰਦ ਕਰਕੇ ਮੰਨ ਲਿਆ ਕਰਦੇ ਸੀ। ਤੈਨੂੰ ਤਾਂ ਚੰਗੀ ਨੂੰਹ ਬਣਨ ਦਾ ਫ਼ਰਜ਼ ਨਿਭਾਉਣਾ ਚਾਹੀਦਾ ਹੈ।" ਨੰਦਨੀ ਦੇ ਮਨ ਵਿੱਚ ਉਲਝਣ ਪੈਦਾ ਹੋ ਗਈ ਕਿ ਆਖ਼ਰ ਉਸਦੀ ਸੱਸ ਨੇ ਉਸਨੂੰ ਬਗੀਚੇ ਦੇ ਪਿਛਲੇ ਪਾਸੇ ਵਿੱਚ ਜਾਣ ਤੋਂ ਮਨ੍ਹਾ ਕਿਉਂ ਕੀਤਾ। ਗੱਲਾਂ-ਗੱਲਾਂ ਵਿੱਚ ਉਸਨੇ ਆਪਣੇ ਪਤੀ ਅਖਿਲ ਨਾਲ ਇਸ ਬਾਰੇ ਚਰਚਾ ਕੀਤੀ ਤਾਂ ਅਖਿਲ ਦਾ ਚਿਹਰਾ ਥੋੜ੍ਹਾ ਉਤਰ ਗਿਆ। ਪਰ ਉਸਨੇ ਹੌਲੀ ਜਿਹੀ ਕਿਹਾ, "ਮੈਂ ਤੈਨੂੰ ਕੁਝ ਨਹੀਂ ਦੱਸ ਸਕਦਾ। ਮੰਮੀ ਨੇ ਤੈਨੂੰ ਉੱਧਰ ਜਾਣ ਤੋਂ ਮਨ੍ਹਾ ਕੀਤਾ ਹੈ ਤਾਂ ਤੂੰ ਉੱਧਰ ਨਾ ਜਾ।" ਨੰਦਨੀ ਬੜੀ ਉਲਝਣ ਵਿੱਚ ਡੁੱਬ ਗਈ ਕਿ ਆਖ਼ਰ ਗੱਲ ਕੀ ਹੈ, ਪਰ ਉਸਨੂੰ ਇਹ ਵੀ ਅਹਿਸਾਸ ਹੋ ਗਿਆ ਕਿ ਪਤੀ ਉਸਨੂੰ ਕੁਝ ਦੱਸਣਾ ਨਹੀਂ ਚਾਹੁੰਦੇ, ਇਸ ਲਈ ਉਹ ਵੀ ਚੁੱਪ ਰਹਿ ਗਈ। 15 ਦਿਨਾਂ ਬਾਅਦ ਹੀ ਉਹ ਆਪਣੇ ਪਤੀ ਦੇ ਨਾਲ ਉਸਦੀ ਨੌਕਰੀ ਵਾਲੀ ਥਾਂ 'ਤੇ ਚਲੀ ਗਈ ਤੇ ਹੌਲੀ-ਹੌਲੀ ਇਸ ਗੱਲ ਨੂੰ ਭੁੱਲ ਗਈ, ਕਿਉਂਕਿ ਅਖਿਲ ਉਸ ਨਾਲ ਬਹੁਤ ਪਿਆਰ ਕਰਦਾ ਸੀ ਤੇ ਦੋਵੇਂ ਹੱਸਦੇ-ਖੇਡਦੇ ਰਹਿੰਦੇ ਸੀ। ਪਰ ਵਿਚਕਾਰ-ਵਿਚਕਾਰ ਉਸਦੀ ਸੱਸ ਫ਼ੋਨ 'ਤੇ ਉੱਥੋਂ ਦੀ ਪੂਰੀ ਖ਼ਬਰ ਲੈਂਦੀ ਰਹਿੰਦੀ ਸੀ। ਜੇ ਕਦੇ ਛੁੱਟੀ ਵਾਲੇ ਦਿਨ ਨੰਦਨੀ ਨੂੰ ਸਵੇਰੇ ਸੌਂ ਕੇ ਉੱਠਣ ਵਿੱਚ ਦੇਰ ਹੋ ਜਾਂਦੀ ਤਾਂ ਸੱਸ ਵੀਡੀਓ ਕਾਲ ਕਰਕੇ ਉਸਨੂੰ ਹਜ਼ਾਰ ਤਾਅਨੇ ਮਾਰ ਦਿੰਦੀ। ਨੰਦਨੀ ਨੂੰ ਸਮਝ ਨਹੀਂ ਆਉਂਦਾ ਸੀ ਕਿ ਆਖ਼ਰ ਉਸਦੀ ਸੱਸ ਇੰਨੀ ਸਖ਼ਤ ਕਿਉਂ ਹੈ। ਇੱਕ ਦਿਨ ਪਰੇਸ਼ਾਨ ਹੋ ਕੇ ਨੰਦਨੀ ਨੇ ਆਪਣੇ ਪਤੀ ਨੂੰ ਕਿਹਾ, "ਤੁਸੀਂ ਸਵੇਰੇ-ਸਵੇਰੇ ਮੰਮੀ ਜੀ ਨੂੰ ਵੀਡੀਓ ਕਾਲ ਕਿਉਂ ਲਾ ਲੈਂਦੇ ਹੋ? ਕੀ ਛੁੱਟੀ ਵਾਲੇ ਦਿਨ ਵੀ ਮੈਨੂੰ ਥੋੜ੍ਹੀ ਦੇਰ ਸੌਣ ਦੀ ਇਜਾਜ਼ਤ ਨਹੀਂ ਹੈ?" ਤਦ ਅਖਿਲ ਹੌਲੀ ਜਿਹੀ ਸਿਰ ਝੁਕਾਉਂਦਿਆਂ ਬੋਲਿਆ, "ਉਹ ਮੰਮੀ ਹੀ ਹਰ ਐਤਵਾਰ ਨੂੰ ਵੀਡੀਓ ਕਾਲ ਲਾ ਦਿੰਦੇ ਨੇ, ਮੈਂ ਕੀ ਕਰਾਂ?" ਉਹ ਬੋਲੀ, "ਤਾਂ ਤੁਸੀਂ ਕਾਲ ਨਾ ਚੱਕਿਆ ਕਰੋ।" ਅਖਿਲ ਬੋਲ ਪਿਆ, "ਮੈਂ ਤਾਂ ਮਾਂ ਦੀ ਕਾਲ ਨੂੰ ਅਣਦੇਖਾ ਨਹੀਂ ਕਰ ਸਕਦਾ। ਉਹਨਾਂ ਨੂੰ ਬੁਰਾ ਲੱਗ ਜਾਵੇਗਾ। ਉਹ ਹੰਗਾਮਾ ਕਰ ਦੇਵੇਗੀ ਕਿ ਵਿਆਹ ਹੁੰਦਿਆਂ ਹੀ ਮੈਂ ਬਦਲ ਗਿਆ ਹਾਂ, ਕਿਉਂਕਿ ਸ਼ੁਰੂ ਤੋਂ ਹੀ ਉਹ ਰੋਜ਼ ਸਵੇਰੇ-ਸਵੇਰੇ ਵੀਡੀਓ ਕਾਲ 'ਤੇ ਗੱਲ ਕਰਦੇ ਨੇ।" ਇੰਨਾ ਕਹਿ ਕੇ ਅਖਿਲ ਉੱਠ ਕੇ ਉੱਥੋਂ ਚਲਿਆ ਗਿਆ। ਨੰਦਨੀ ਹੈਰਾਨ ਰਹਿ ਗਈ ਕਿ ਆਖ਼ਰ ਇਹ ਕਿਹੋ ਜਿਹੀ ਗੱਲ ਹੈ, ਜੇ ਵਿਆਹ ਤੋਂ ਬਾਅਦ ਅਖਿਲ ਦੀਆਂ ਆਦਤਾਂ ਵਿੱਚ ਥੋੜ੍ਹਾ ਜਿਹਾ ਬਦਲਾਵ ਆ ਵੀ ਜਾਵੇ ਤਾਂ ਇਸ ਨਾਲ ਕੀ ਪਰੇਸ਼ਾਨੀ ਹੈ। ਖ਼ੈਰ, ਇਹ ਸਿਲਸਿਲਾ ਤਾਂ ਇਉਂ ਹੀ ਲਗਾਤਾਰ ਚੱਲਦਾ ਰਿਹਾ।
ਨੰਦਨੀ ਨੂੰ ਲੱਗਦਾ ਸੀ ਕਿ ਦੂਰ ਰਹਿੰਦਿਆਂ ਵੀ ਸੱਸ ਉਸਦੇ ਜੀਵਨ ਤੇ ਪੂਰੀ ਤਰ੍ਹਾਂ ਕਾਬੂ ਰੱਖੀ ਬੈਠੀ ਹੈ। ਇਸੇ ਵਿਚਕਾਰ 2 ਮਹੀਨਿਆਂ ਬਾਅਦ ਛਠ ਪੂਜਾ ਦਾ ਤਿਉਹਾਰ ਆ ਗਿਆ ਤਾਂ ਅਖਿਲ ਨੇ ਪਿੰਡ ਜਾਣ ਦਾ ਪ੍ਰੋਗਰਾਮ ਬਣਾ ਲਿਆ, ਕਿਉਂਕਿ ਉਸਦੇ ਪਿੰਡ ਵਿੱਚ ਛਠ ਪੂਜਾ ਦੀ ਬਹੁਤ ਮਾਨਤਾ ਸੀ। ਅਖਿਲ ਆਪਣੀ ਮਾਂ ਨੂੰ ਸਰਪ੍ਰਾਈਜ਼ ਦੇਣ ਲਈ ਬਿਨਾਂ ਦੱਸੇ ਹੀ ਨੰਦਨੀ ਨੂੰ ਲੈ ਕੇ ਪਿੰਡ ਪਹੁੰਚ ਗਿਆ। ਜਦੋਂ ਦੋਵੇਂ ਅਚਾਨਕ ਘਰ ਪਹੁੰਚੇ ਤਾਂ ਸ਼ਾਰਦਾ ਜੀ ਕਾਫ਼ੀ ਘਬਰਾ ਗਈ, ਪਰ ਨੰਦਨੀ ਸਾਫ਼-ਸਾਫ਼ ਦੇਖ ਰਹੀ ਸੀ ਕਿ ਉਸਦੀ ਸੱਸ ਬਹੁਤ ਬੇਆਰਾਮ ਮਹਿਸੂਸ ਕਰ ਰਹੇ ਨੇ। ਫਿਰ ਵੀ ਉਸਨੇ ਕੁਝ ਨਾ ਬੋਲਿਆ, ਕਿਉਂਕਿ ਉਸਨੂੰ ਪਤਾ ਸੀ ਕਿ ਪਤੀ ਨੂੰ ਕੁਝ ਕਹਿਣ ਦਾ ਕੋਈ ਫਾਇਦਾ ਨਹੀਂ। ਅਗਲੇ ਦਿਨ ਸ਼ਾਮ ਨੂੰ ਸਾਰੇ ਘਰ ਵਾਲੇ ਛਠ ਪੂਜਾ ਲਈ ਘਾਟ ਤੇ ਜਾਣ ਦੀ ਤਿਆਰੀ ਕਰ ਰਹੇ ਸੀ। ਸ਼ਾਰਦਾ ਜੀ ਨੇ ਆਪਣੀ ਨੂੰਹ ਨੂੰ ਕਿਹਾ, "ਹਾਲੇ ਤੂੰ ਨਵੀਂ ਨਵੇਲੀ ਵਹੁਟੀ ਹੈ, ਇਸ ਤਰ੍ਹਾਂ ਘਰੋਂ ਬਾਹਰ ਨਹੀਂ ਜਾ ਸਕਦੀ। ਤੂੰ ਘਰੇ ਹੀ ਰਹਿ ਕੇ ਸ਼ਾਮ ਦਾ ਖਾਣਾ ਬਣਾਉਣ ਦੀ ਤਿਆਰੀ ਕਰ, ਅਸੀਂ ਘਾਟੋਂ ਪੂਜਾ ਕਰਕੇ ਆਉਂਦੇ ਹਾਂ।" ਅਖਿਲ ਵੀ ਮਾਂ ਦੇ ਹੱਕ ਵਿੱਚ ਹੀ ਸੀ, ਇਸ ਲਈ ਨੰਦਨੀ ਨੇ ਕੁਝ ਨਾ ਬੋਲਿਆ। ਹਾਲਾਂਕਿ ਉਸਨੂੰ ਵੀ ਪਿੰਡ ਦੀ ਪੂਜਾ ਵਿੱਚ ਸ਼ਾਮਲ ਹੋਣ ਦਾ ਪੂਰਾ ਮਨ ਸੀ, ਪਰ ਜਦੋਂ ਸੱਸ ਨੇ ਮਨ੍ਹਾ ਕਰ ਦਿੱਤਾ ਸੀ ਤਾਂ ਉਹ ਕੀ ਕਰ ਸਕਦੀ ਸੀ। ਨੰਦਨੀ ਘਰੇ ਇਕੱਲੀ ਖਾਣਾ ਬਣਾ ਰਹੀ ਸੀ, ਤਦ ਅਚਾਨਕ ਉਸਨੂੰ ਲੱਗਾ ਜਿਵੇਂ ਘਰ ਦੇ ਪਿਛਲੇ ਪਾਸਿਓਂ ਕਿਸੇ ਦੇ ਚੱਲਣ ਦੀ ਆਵਾਜ਼ ਆ ਰਹੀ ਹੋਵੇ। ਉਹ ਘਬਰਾ ਗਈ ਕਿ ਉਹ ਘਰ ਵਿੱਚ ਬਿਲਕੁਲ ਇਕੱਲੀ ਹੈ, ਕਿਤੇ ਕੋਈ ਚੋਰ ਤਾਂ ਨਹੀਂ ਆ ਗਿਆ। ਉਸਨੇ ਅਖਿਲ ਨੂੰ ਫ਼ੋਨ ਲਾਇਆ, ਪਰ ਸ਼ਾਇਦ ਘਾਟ ਤੇ ਸ਼ੋਰ ਜ਼ਿਆਦਾ ਸੀ, ਇਸ ਲਈ ਉਹ ਫ਼ੋਨ ਨਹੀਂ ਚੁੱਕ ਰਿਹਾ ਸੀ। ਤਦ ਹੀ ਉਸਨੂੰ ਲੱਗਾ ਕਿ ਬਗੀਚੇ ਵਿੱਚ ਕੋਈ ਜ਼ੋਰ ਦੀ ਆਵਾਜ਼ ਆਈ ਹੈ, ਜਿਵੇਂ ਉੱਥੇ ਕੋਈ ਡਿੱਗ ਪਿਆ ਹੋਵੇ। ਉਹ ਘਬਰਾ ਕੇ ਪਿਛਲੀ ਖਿੜਕੀ ਤੋਂ ਦੇਖਣ ਲੱਗੀ ਤਾਂ ਉਸਨੇ ਦੇਖਿਆ ਕਿ ਬਗੀਚੇ ਵਿੱਚ ਕੋਈ ਬਜ਼ੁਰਗ ਡਿੱਗਿਆ ਪਿਆ ਹੈ। ਘਬਰਾਹਟ ਵਿੱਚ ਉਹ ਦੌੜਦੀ ਹੋਈ ਉੱਥੇ ਪਹੁੰਚੀ ਤਾਂ ਇੱਕ ਬਜ਼ੁਰਗ ਨੂੰ ਦੇਖ ਕੇ ਚੌਂਕ ਗਈ। ਉਸਨੂੰ ਸਮਝ ਨਾ ਆਇਆ ਕਿ ਇਹ ਕੌਣ ਨੇ। ਤਦ ਹੀ ਘਰ ਦੇ ਬਾਹਰ ਗੱਡੀ ਰੁਕਣ ਦੀ ਆਵਾਜ਼ ਆਈ ਤਾਂ ਉਹ ਦੌੜ ਕੇ ਮੁੱਖ ਦਰਵਾਜ਼ੇ ਤੇ ਪਹੁੰਚੀ। ਅਖਿਲ ਜਿਵੇਂ ਹੀ ਗੱਡੀ ਵਿੱਚੋਂ ਉਤਰਿਆ, ਉਹ ਹਫ਼ਦੀ ਹੋਈ ਉਸਦੇ ਕੋਲ ਪਹੁੰਚੀ ਤੇ ਬੋਲਣ ਲੱਗੀ। "ਬਗੀਚੇ ਦੇ ਪਿੱਛੇ ਕੋਈ ਬਜ਼ੁਰਗ ਡਿੱਗਿਆ ਪਿਆ ਹੈ।" ਇਹ ਸੁਣਦਿਆਂ ਹੀ ਅਖਿਲ ਘਬਰਾ ਗਿਆ। ਉਸਨੇ ਮਾਂ ਵੱਲ ਦੇਖਿਆ ਤਾਂ ਉਹਨਾਂ ਦਾ ਚਿਹਰਾ ਘਬਰਾਹਟ ਨਾਲ ਭਰ ਗਿਆ। ਤਦ ਤੱਕ ਨੰਦਨੀ ਅਖਿਲ ਨੂੰ ਖਿੱਚ ਕੇ ਬਗੀਚੇ ਦੇ ਪਿਛਲੇ ਹਿੱਸੇ ਵਿੱਚ ਲੈ ਗਈ। ਅਖਿਲ ਤੁਰੰਤ ਉਸ ਬਜ਼ੁਰਗ ਨੂੰ ਚੁੱਕ ਕੇ ਬਗੀਚੇ ਦੇ ਪਿਛਲੇ ਕਮਰੇ ਵੱਲ ਵਧਿਆ। ਇਹ ਸਭ ਦੇਖ ਕੇ ਨੰਦਨੀ ਹੈਰਾਨੀ ਨਾਲ ਭਰ ਗਈ। ਉਹ ਅਖਿਲ ਤੋਂ ਪੁੱਛਣ ਲੱਗੀ, "ਇਹ ਕੌਣ ਨੇ? ਤੁਸੀਂ ਇਹਨਾਂ ਨੂੰ ਕਿੱਥੇ ਲੈ ਜਾ ਰਹੇ ਹੋ?" ਤਦ ਅਖਿਲ ਨੇ ਨਜ਼ਰਾਂ ਚੁਰਾਉਂਦਿਆਂ ਕਿਹਾ, "ਇਹ ਮੇਰੇ ਦਾਦਾ ਜੀ ਨੇ।" ਇਹ ਸੁਣਦਿਆਂ ਹੀ ਨੰਦਨੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। "ਤੁਹਾਡੇ ਦਾਦਾ ਜੀ?
ਇੱਥੇ ਇਸ ਘਰ ਵਿੱਚ ਹੀ ਰਹਿੰਦੇ ਨੇ? ਤੁਸੀਂ ਮੈਨੂੰ ਕਦੇ ਦੱਸਿਆ ਕਿਉਂ ਨਹੀਂ?" ਅਖਿਲ ਬੋਲਿਆ, "ਦਾਦਾ ਜੀ ਆਪਣੇ ਸਮੇਂ ਵਿੱਚ ਬਹੁਤ ਨੇਕ ਤੇ ਇੱਜ਼ਤਦਾਰ ਇਨਸਾਨ ਸੀ। ਉਹਨਾਂ ਨੇ ਸਮਾਜ ਵਿੱਚ ਬਹੁਤ ਭਲਾਈ ਦੇ ਕੰਮ ਕੀਤੇ। ਪਰ ਜਦੋਂ ਉਹ ਬੁੱਢੇ ਤੇ ਬਿਮਾਰ ਹੋ ਗਏ ਤਾਂ ਇੱਕ ਦਿਨ ਮਾਂ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੀ ਉਮਰ ਹੋ ਗਈ ਹੈ, ਤੁਸੀਂ ਸਾਰੀ ਜਾਇਦਾਦ ਮੇਰੇ ਨਾਮ ਕਰ ਦਿਓ, ਕਿਉਂਕਿ ਮੇਰੇ ਪਤੀ ਵੀ ਇਸ ਦੁਨੀਆ ਵਿੱਚ ਨਹੀਂ ਰਹੇ। ਜੇ ਤੁਹਾਨੂੰ ਕੁਝ ਹੋ ਗਿਆ ਤਾਂ ਕਿਸੇ ਨੇ ਆ ਕੇ ਸਾਨੂੰ ਘਰੋਂ ਕੱਢ ਦਿੱਤਾ ਤਾਂ ਕੀ ਹੋਵੇਗਾ? ਮੇਰੇ ਦਾਦਾ ਜੀ ਸਿੱਧੇ-ਸਾਦੇ ਤੇ ਦਿਆਲੂ ਸੀ। ਉਹਨਾਂ ਨੇ ਸਭ ਕੁਝ ਮਾਂ ਦੇ ਨਾਂ ਕਰ ਦਿੱਤਾ। ਫਿਰ ਮਾਂ ਨੇ ਪੁਰਾਣੇ ਪਿੰਡ ਦਾ ਘਰ ਵੇਚ ਦਿੱਤਾ ਤੇ ਇੱਥੇ ਇਸ ਪਿੰਡ ਵਿੱਚ ਆ ਕੇ ਇਹ ਘਰ ਖਰੀਦ ਲਿਆ। ਦਾਦਾ ਜੀ ਨੂੰ ਉਹਨਾਂ ਨੇ ਪੁਰਾਣੇ ਕਮਰੇ ਵਿੱਚ ਬੰਦ ਕਰ ਦਿੱਤਾ। ਮਾਂ ਦੇ ਇਸ ਵਿਵਹਾਰ ਨਾਲ ਦਾਦਾ ਜੀ ਟੁੱਟ ਗਏ। ਜਦੋਂ ਮੈਂ ਮਾਂ ਦੇ ਵਿਰੋਧ ਵਿੱਚ ਆਵਾਜ਼ ਚੁੱਕੀ ਤਾਂ ਉਹਨਾਂ ਨੇ ਧਮਕੀ ਦਿੱਤੀ ਕਿ ਜੇ ਤੂੰ ਮੇਰਾ ਸਾਥ ਨਾ ਦਿੱਤਾ ਤਾਂ ਮੈਂ ਆਪਣੀ ਜਾਨ ਦੇ ਦਿਆਂਗੀ। ਮੈਂ ਬਹੁਤ ਡਰ ਗਿਆ ਸੀ। ਸ਼ੁਰੂ ਤੋਂ ਹੀ ਮਾਂ ਨੇ ਮੇਰੀ ਪਰਵਰਿਸ਼ ਇਸ ਤਰ੍ਹਾਂ ਕੀਤੀ ਸੀ ਕਿ ਮੈਂ ਹਮੇਸ਼ਾ ਉਹਨਾਂ ਦੇ ਹੁਕਮ ਦੇ ਹੇਠਾਂ ਦੱਬਿਆ ਰਿਹਾ। ਇਸ ਲਈ ਕਦੇ ਉਹਨਾਂ ਦੇ ਗਲਤ ਕੰਮਾਂ ਦਾ ਵਿਰੋਧ ਕਰਨ ਦਾ ਹੌਸਲਾ ਨਾ ਜੁੜ ਸਕਿਆ।" ਕਹਿੰਦੇ-ਕਹਿੰਦੇ ਅਖਿਲ ਦੀਆਂ ਅੱਖਾਂ ਭਰ ਆਈਆਂ। ਤਦ ਤੱਕ ਉਸਦੇ ਦਾਦਾ ਜੀ ਨੂੰ ਵੀ ਹੋਸ਼ ਆ ਚੁੱਕਿਆ ਸੀ। ਨੰਦਨੀ ਨੇ ਨੇੜੇ ਪਏ ਪੁਰਾਣੇ ਮਟਕੇ ਵਿੱਚੋਂ ਪਾਣੀ ਕੱਢ ਕੇ ਉਹਨਾਂ ਨੂੰ ਪਿਲਾਇਆ। ਦਾਦਾ ਜੀ ਨੇ ਕੰਬਦੇ ਹੱਥਾਂ ਨਾਲ ਨੰਦਨੀ ਦੇ ਮੱਥੇ 'ਤੇ ਹੱਥ ਫੇਰਦਿਆਂ ਕਿਹਾ, "ਪੁੱਤ, ਮੈਂ ਤੇਰੀ ਸੱਸ ਕਾਰਨ ਤੇਰੇ ਵਿਆਹ ਵਿੱਚ ਸ਼ਾਮਲ ਨਹੀਂ ਹੋ ਸਕਿਆ। ਅੱਜ ਤੱਕ ਤੈਨੂੰ ਆਸ਼ੀਰਵਾਦ ਨਹੀਂ ਦੇ ਸਕਿਆ, ਪਰ ਤੈਨੂੰ ਦੇਖਿਆ ਏ। ਪਰ ਮਾਫ਼ ਕਰੀਂ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਏ।" ਇੰਨਾ ਕਹਿੰਦੇ-ਕਹਿੰਦੇ ਉਹਨਾਂ ਦਾ ਗਲਾ ਭਰ ਆਇਆ। ਬੁਢਾਪੇ ਵਿੱਚ ਉਹਨਾਂ ਦੇ ਮੂੰਹੋਂ ਠੀਕ ਤਰ੍ਹਾਂ ਸ਼ਬਦ ਵੀ ਨਹੀਂ ਨਿਕਲ ਰਹੇ ਸੀ। ਉਹਨਾਂ ਦੀ ਇਹ ਹਾਲਤ ਦੇਖ ਕੇ ਨੰਦਨੀ ਰੋ ਪਈ ਤੇ ਅਖਿਲ ਨੂੰ ਧਿਰਕਾਰਦਿਆਂ ਬੋਲੀ, "ਤੁਸੀਂ ਕਿਹੋ ਜਿਹੇ ਇਨਸਾਨ ਹੋ ਜੋ ਆਪਣੇ ਹੀ ਦਾਦਾ ਜੀ ਨੂੰ ਇਸ ਹਾਲਤ ਵਿੱਚ ਦੇਖਦਿਆਂ ਵੀ ਆਪਣੀ ਮਾਂ ਨੂੰ ਕੁਝ ਨਹੀਂ ਬੋਲਦੇ। ਮਾਂ ਦੀ ਇੱਜ਼ਤ ਕਰਨੀ, ਉਹਨਾਂ ਦੇ ਹੁਕਮ ਦੀ ਪਾਲਣਾ ਕਰਨੀ ਚੰਗੀ ਗੱਲ ਏ, ਪਰ ਜੇ ਮਾਂ-ਬਾਪ ਹੋਰਾਂ ਨਾਲ ਜ਼ੁਲਮ ਕਰਨ ਤਾਂ ਉਹ ਜ਼ੁਲਮ ਵਿੱਚ ਉਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ।" ਆਖ਼ਰ ਅਖਿਲ ਦਾ ਸਿਰ ਸ਼ਰਮਿੰਦਗੀ ਨਾਲ ਝੁਕ ਗਿਆ। ਤਦ ਨੰਦਨੀ ਦਾਦਾ ਜੀ ਨੂੰ ਲੈ ਕੇ ਮੁੱਖ ਘਰ ਵਿੱਚ ਆਈ। ਜਦੋਂ ਸ਼ਾਰਦਾ ਜੀ ਨੇ ਆਪਣੇ ਸਹੁਰੇ ਜੀ ਨੂੰ ਦੇਖਿਆ ਤਾਂ ਗੁੱਸੇ ਵਿੱਚ ਭੜਕਦਿਆਂ ਬੋਲੀ, "ਨੰਦਨੀ, ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਬਗੀਚੇ ਵਿੱਚ ਨਾ ਜਾਇਆ ਕਰ। ਜੇ ਗਈ ਵੀ ਤਾਂ ਇਹਨਾਂ ਨੂੰ ਇੱਥੇ ਲਿਆਉਣ ਦੀ ਕੋਈ ਲੋੜ ਨਹੀਂ ਸੀ। ਇਹਨਾਂ ਦਾ ਖਾਣਾ-ਪੀਣਾ ਉੱਥੇ ਹੀ ਪਹੁੰਚਾ ਦਿੱਤਾ ਜਾਂਦਾ ਹੈ। ਤੈਨੂੰ ਮੇਰੀ ਗੱਲ ਮੰਨ ਕੇ ਚੰਗੀ ਨੂੰਹ ਦਾ ਫ਼ਰਜ਼ ਨਿਭਾਉਣਾ ਚਾਹੀਦਾ ਹੈ।" ਤਦ ਪਹਿਲੀ ਵਾਰ ਨੰਦਨੀ ਨੇ ਆਪਣੀ ਸੱਸ ਨੂੰ ਸਖ਼ਤ ਆਵਾਜ਼ ਵਿੱਚ ਜਵਾਬ ਦਿੱਤਾ, "ਬੁਢਾਪਾ ਇੱਕ ਦਿਨ ਤੁਹਾਨੂੰ ਵੀ ਆਵੇਗਾ। ਹੋ ਸਕਦਾ ਹੈ ਤੁਹਾਡਾ ਹਾਲ ਇਸ ਤੋਂ ਵੀ ਬੁਰਾ ਹੋ ਜਾਵੇ। ਹੁਣ ਤੁਹਾਨੂੰ ਵੀ ਇੱਦਾਂ ਹੀ ਕਿਸੇ ਪੁਰਾਣੇ ਕਮਰੇ ਵਿੱਚ ਬਗੀਚੇ ਵਿੱਚ ਬੰਦ ਕਰਕੇ ਰੱਖ ਦੇਵਾਂ ਤਾਂ ਕੀ ਤੁਹਾਨੂੰ ਚੰਗਾ ਲੱਗੂਗਾ?
ਜੋ ਇਨਸਾਨ ਘਰ ਦਾ ਮੁਖੀ ਹੁੰਦਾ ਹੈ, ਬੁਢਾਪੇ ਵਿੱਚ ਉਸੇ ਨੂੰ ਚੁੱਕ ਕੇ ਇਸ ਤਰ੍ਹਾਂ ਮੁੱਖ ਘਰ ਤੋਂ ਦੂਰ ਰੱਖਣਾ ਕਿਹੜੀ ਇਨਸਾਨੀਅਤ ਹੈ? ਕੀ ਤੁਸੀਂ ਚੰਗੀ ਨੂੰਹ ਹੋਣ ਦਾ ਫਰਜ਼ ਨਿਭਾਇਆ ਹੈ? ਤਦ ਸ਼ਾਰਦਾ ਜੀ ਗੁੱਸੇ ਵਿੱਚ ਭੜਕਦਿਆਂ ਬੋਲੀ, ਇਹ ਘਰ ਮੇਰੇ ਨਾਮ ਤੇ ਹੈ ਤੇ ਮੈਂ ਜੋ ਚਾਹਾਂ ਕਰ ਸਕਦੀ ਹਾਂ। ਤੈਨੂੰ ਇੰਨਾ ਦਰਦ ਹੋ ਰਿਹਾ ਹੈ ਤਾਂ ਇਸ ਬੁੱਢੇ ਨੂੰ ਲੈ ਕੇ ਇੱਥੋਂ ਚਲੀ ਜਾ। ਤਦ ਨੰਦਨੀ ਨੇ ਮਜ਼ਬੂਤ ਸ਼ਬਦਾਂ ਵਿੱਚ ਕਿਹਾ, ਠੀਕ ਹੈ, ਮੈਂ ਦਾਦਾ ਜੀ ਨੂੰ ਆਪਣੇ ਨਾਲ ਲੈ ਕੇ ਜਾਵਾਂਗੀ। ਉਸਨੇ ਅਖਿਲ ਵੱਲ ਦੇਖਿਆ ਤਾਂ ਅਖਿਲ ਨੇ ਹੌਲੇ ਜਿਹੇ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਸ਼ਾਰਦਾ ਜੀ ਗੁੱਸੇ ਵਿੱਚ ਬੋਲਣ ਲੱਗੀ, ਅਖਿਲ, ਤੂੰ ਮੇਰਾ ਪੁੱਤ ਹੈ, ਤੈਨੂੰ ਮੇਰੀ ਗੱਲ ਮੰਨਣੀ ਪਵੇਗੀ। ਅਖਿਲ ਹੌਲੇ ਜਿਹੇ ਬੋਲਿਆ, ਮਾਂ, ਇੰਨੇ ਸਾਲਾਂ ਤੱਕ ਤਾਂ ਗਲਤ ਵਿੱਚ ਵੀ ਮੈਂ ਤੁਹਾਡਾ ਸਾਥ ਦਿੱਤਾ। ਮੇਰੇ ਵਿੱਚ ਇੰਨੀ ਹਿੰਮਤ ਹੀ ਨਹੀਂ ਸੀ ਕਿ ਤੁਹਾਡੇ ਵਿਰੋਧ ਵਿੱਚ ਖੜ੍ਹਾ ਹੋ ਸਕਾਂ। ਪਰ ਅੱਜ ਨੰਦਨੀ ਜੋ ਬੋਲ ਰਹੀ ਹੈ ਉਹ ਬਿਲਕੁਲ ਸਹੀ ਹੈ। ਤਦ ਸ਼ਾਰਦਾ ਜੀ ਗੁੱਸੇ ਵਿੱਚ ਭੜਕ ਉੱਠੀ ਤੇ ਬੋਲਣ ਲੱਗੀ, ਨਿਕਲ ਜਾਓ ਮੇਰੇ ਘਰੋਂ, ਮੈਨੂੰ ਤੁਹਾਡੀ ਸ਼ਕਲ ਵੀ ਨਹੀਂ ਦੇਖਣੀ। ਦੋਸਤੋ, ਇਸ ਕਹਾਣੀ ਵਿੱਚ ਅੱਗੇ ਕੀ ਹੋਵੇਗਾ? ਕੀ ਸ਼ਾਰਦਾ ਜੀ ਨੂੰ ਆਪਣੇ ਕੀਤੇ ਬੁਰੇ ਕਰਮਾਂ ਦਾ ਕੋਈ ਫਲ ਮਿਲੇਗਾ? ਇਹ ਜਾਣਨ ਲਈ ਇਸ ਕਹਾਣੀ ਦਾ ਅਗਲਾ ਭਾਗ ਜ਼ਰੂਰ ਪੜ੍ਹਿਓ। ਧੰਨਵਾਦ ਜੀ।